ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਵੀਰ ਜੀ।
ਹਾਂਜੀ, ਵਧੀਆ ਵਧੀਆ, ਠੀਕ ਠਾਕ ਵੀਰ ਜੀ, ਵਧੀਆ ਚੱਲਦਾ ਜਾਂਦਾ।
ਹੋਰ ਗੱਲਬਾਤ ਵਧੀਆ? ਕਾਰੋਬਾਰ ਵਧੀਆ ਚੱਲਣ ਡਿਆ ਵੀਰ ਜੀ?
ਜਾਇਜ਼ ਵੀਰ ਜੀ ਮੁੱਲ ਪਸ਼ੂ ਲਿਆਵਾਂਗੇ ਤੇ ਜਾਇਜ਼ ਵੀਰਾਂ ਦੇ ਘਰ ਦਵਾਂਗੇ ਤੇ ਸੱਚ ਬੋਲਾਂਗੇ, ਝੂਠ ਨਹੀਂ ਚੱਲਣਾ।
ਹਾਂਜੀ ਹਾਂਜੀ ਹਾਂਜੀ। ਨਹੀਂ ਚੱਲਦਾ ਥੋੜਾ ਚਿਰ ਝੂਠ।
ਜਿਹੜੀਆਂ ਠੱਗੀਆਂ ਠੋਰੀਆਂ ਨਾ, ਇਹ ਨਹੀਂ ਚੱਲਣੀਆਂ।
ਹਾਂਜੀ
ਸੱਚ ਦੱਸ ਕੇ ਦੇ ਦੇ, ਅਗਲੇ ਦੀ ਮਰਜ਼ੀ ਕੋਈ ਖੜੇ ਜਾਂ ਨਹੀਂ ਮਰਜ਼ੀ ਤੇ ਨਾ ਖੜੇ।
ਹਾਂਜੀ। ਨਾ ਖੜੇ, ਸਹੀ ਗੱਲ ਵੀਰ ਜੀ।
ਹਾਂਜੀ, ਇਹ ਨਹੀਂ ਵੀ ਬਾਏ ਉਹ ਨਹੀਂ, ਹੇਰਾਫੇਰੀ ਨਹੀਂ ਕਰਨੀ, ਦੱਸ ਕੇ ਦੇਣਾ ਮਾਲ
ਨਹੀਂ ਸਹੀ। ਦੱਸ ਕੇ ਵੀਰ ਜੀ ਜੋ ਸੱਚਾਈ ਆ, ਕਿਉਂਕਿ ਲੰਮਾ
ਜੋ ਸੱਚਾਈ। ਅਗਲੇ ਦਾ ਮਰਜ਼ੀ ਵੀਰ ਕੋਈ ਲੈ ਜੇ, ਨਹੀਂ ਮਰਜ਼ੀ ਤੇ ਨਾ ਖੜੇ।
ਨਾ ਖੜੇ। ਤੇ ਵੀਰ ਜੀ ਨਾਂ ਤੇ ਐਡਰੈਸ ਆਪਣਾ।
ਹਾਂਜੀ, ਧੱਕੇ ਨਾਲ ਨਹੀਂ ਕੋਈ। ਨਾ ਵੀਰ ਜੀ, ਪਿੰਡ ਪੰਧੇਰਾ,
ਹਾਂਜੀ
ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਲੱਖਾ।
ਹਾਂਜੀ ਹਾਂਜੀ
ਫੋਨ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ।
ਹਾਂਜੀ। ਦੱਸੋ ਵੀਰ ਜੀ ਪਹਿਲੀ ਝੋਟੀ ਦੀ ਡਿਟੇਲ।
ਇਹ ਵੀਰ ਜੀ ਪਹਿਲਣ ਝੋਟੀ ਆ, ਮੂੰਹ ਤੋਂ ਦੋਂਦੀ, ਦੋ ਦੰਦ, ਤੇ ਜਿਹੜਾ ਇਹਦਾ ਰੇਟ ਕਰ ਦੇਣਾ ਨਾ, ਉਹ ਰੇਟ ਕਿਤੇ ਵੀ ਨਹੀਂ ਹੋਣਾ ਹੈ।
ਦੋ ਦੰਦ। ਹਾਂਜੀ ਹਾਂਜੀ। ਕਿਤੇ ਵੀ ਨਹੀਂ, ਭਾਵੇਂ ਆਲ ਇੰਡੀਆ ਚੱਲ ਜੇ ਕੋਈ।
ਹਾਂਜੀ, ਭਾਵੇਂ ਜਿੱਥੇ ਮਰਜ਼ੀ ਚੱਲ ਜਾਵੇ ਆਪ
ਪਹਿਲੋਂ ਦੰਦ ਪੁੱਟ ਕੇ ਵਿਖਾਓ ਵੀਰ ਜੀ, ਦੋ ਦੰਦ ਹੈ ਵੀਰਾਂ ਦਾ, ਕਿਉਂਕਿ ਪਹਿਲਾਂ ਤਸੱਲੀ ਕਰਾਉਣੀ ਜ਼ਰੂਰੀ ਹੈ। ਨਹੀਂ ਠੀਕ ਹੈ ਵੀਰ ਜੀ, ਦੋ ਦੰਦ ਤਾਂ ਮਗਰਲੇ ਉਧਰਲੇ ਵੇਖ ਲਓ ਦੰਦ।
ਦੰਦੇ। ਵਿਚਾਰੀ ਝੋਟੀ ਇਦਾਂ ਕਰਮ ਵਾਲੀ ਬਣ ਗਈ ਕਿਤੇ ਛੋਟੀ, ਤੇ ਸੇਵਾ ਨਹੀਂ ਹੋਈ ਬੰਦਿਆਂ
ਹਾਂਜੀ। ਸੇਵਾ ਕਰਨੀ ਹੋਈ ਤੇ ਪਚਵੰਜਾ ਹਜ਼ਾਰ ਦੀ ਦੋ ਦੰਦ। ਕਿੰਨੇ ਕੁ ਦਿਨ ਖੜੂ ਵੀਰ ਜੀ?
ਦੇਣਾ ਦੇ ਲੈ ਜਾਣੇ ਜਿੰਨੇ ਤਿੰਨ ਚਾਰ ਦਿਨ।
ਤੇ ਥਣ ਵੀ ਵੇਖੋ ਵੀਰ ਜੀ, ਪਹਿਲਾਂ ਨੂੰ ਲੱਗਾ ਦੋ ਦੰਦ ਕੱਟੀ ਹੈ ਤੇ ਇਧਰ ਥਣ ਚੱਡਾ ਵੇਖੋ, ਕੱਲਾ ਕੱਲਾ ਥਣ ਲੱਗਾ ਚਵਾਰੀ ਨੂੰ। ਤੇ ਹੈ ਵੀ ਚੰਗੀ ਜਾਇਜ਼ ਦੀ ਵੇਖੋ ਵੀਰ ਜੀ, ਨਹੀਂ ਤੋਕੜ ਝੋਟੀ ਨਹੀਂ ਦਿੰਦਾ ਕੋਈ।
ਪਚਵੰਜਾ ਹਜ਼ਾਰ ਦੀ ਵੀਰ ਕੋਈ ਤੋਕੜ ਝੋਟੀ ਨਹੀਂ ਕੋਈ ਦਿੰਦਾ।
ਤਾਂ ਵੇਖ ਲਓ ਦੋ ਦੰਦ, ਸਿੰਗ ਸੁੰਗ ਵੀ ਵੇਖ ਲਓ, ਹਜੇ ਉਮਰ ਦੇ ਹਿਸਾਬ ਨਾਲ ਵੀਰ ਜੀ ਬਿਲਕੁਲ ਵਧੀਆ ਇਹਦਾ ਕੱਦ ਤੋਂ ਸਿੰਗ ਸੁੰਗ ਵੀ ਵੇਖ ਲਓ, ਐ ਨਿੱਕੀ ਨਿੱਕੀ ਸਿੰਗੀ ਲੱਗੀ ਹੈ, ਪਿਓਰ ਦੋਂਦੀ ਹੈ ਨਾ ਵੀਰ ਜੀ, ਢਾਈਆਂ ਸਾਲਾਂ ਦੀ ਤਾਂ ਹੋਈ ਮਾੜੀ ਜੀ ਝੋਟੀ।
ਦੋ
ਆਹ ਵੇਖੋ ਤੇ ਆਹ ਵੇਖ ਲਓ ਥਣ ਥੁਣ ਵੀ ਐ ਚੰਗਾ ਵਧੀਆ ਲੱਗਾ। ਤੇ ਜਿਹੜਾ ਵੀਰ ਚੋਣ ਵਾਸਤੇ ਲੈ ਜਾਊਗਾ ਨਾ ਮਾਤੜ, ਤਾਂ ਉਹ ਉਹਦੇ ਵਾਸਤੇ ਬਹੁਤ ਵਧੀਆ। ਜਿਹੜੇ ਘਰ ਕਈ ਵੀਰ ਆਂਦੇ ਆ ਵੀ ਦੁੱਧ ਪੀਣ ਵਾਸਤੇ ਸਸਤੇ ਰੇਟ ਦੀ ਮਹੀਂ ਹੋਵੇ, ਤੇ ਹੈ ਵੀ ਫਿਰ ਖੋਲਾ ਨਹੀਂ ਝੋਟੀ ਆ।
ਬਹੁਤਾ ਨਹੀਂ ਮੈਂ ਕਹਿੰਦਾ ਵੀਰ, ਝੋਟੀ ਦੀ ਕੋਈ ਚੰਗੀ ਸੇਵਾ ਕਰੇ ਨਾ ਤੇ ਸੱਤ ਅੱਠ ਕਿਲੋ ਦੁੱਧ ਅਸੀਂ ਲਿਖ ਦਾਂਗੇ ਵੀਰ ਨੂੰ ਇੱਕ ਚੀਜ਼, ਤੇ ਜਿਹੜਾ ਲੈ ਜਾਊਗਾ ਨਾ ਤੇ ਦਸ ਦਿਨਾਂ ਵਿੱਚ ਪਾ ਦੇਣਾ ਇਹਨੂੰ ਸਮਾਨ ਉਹ, ਤੇ ਝੋਟੀ ਦੱਸ ਦੂ ਮੈਂ ਹੈਗੀ।
ਹਾਂਜੀ। ਇਹਨੂੰ ਵੀ ਜੀ ਵਿਟਾਮਿਨ ਐਚ ਮਿਲ ਜੇ ਚੰਗੀ ਸੇਵਾ। ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਆ ਵੀਰ ਜੀ। ਤੇ ਦੂਜੇ ਨੰਬਰ ਤੇ ਵੀਰ ਜੀ?
ਤੇ ਬਿਲਕੁਲ ਜਾਇਜ਼ ਰੇਟ ਵੀਰ ਪਚਵੰਜਾ ਹੀ।
ਬਿਲਕੁਲ ਵੀਰ, ਨਹੀਂ ਨਹੀਂ ਸਹੀ ਆ ਵੀਰ ਜੀ, ਜਿੱਥੇ ਮਰਜ਼ੀ ਕੋਈ ਨਹੀਂ ਕੁਆਲਿਟੀ ਐ ਆਵੇ ਲਵੇ, ਠੰਡੀ ਵੇਖੋ ਕਿੱਡੀ ਆ ਵੀਰ, ਥੱਲਿਓਂ ਦੀ ਲੰਘ ਗਿਆ ਅੱਜ।
ਵੇਖ ਕੁਆਲਿਟੀ ਵੇਖ ਵੀਰ ਲੱਗੀ ਝੋਟੀ ਨੂੰ, ਠੰਡੀ ਫਿਰ ਵੇਖ, ਪਹਿਲਾਂ ਝੋਟੀਆਂ ਨਹੀਂ ਤੇ ਬਹਿਣ ਦਿੰਦੀਆਂ ਇਦਾਂ।
ਨਾ ਨਾ ਵੀਰ ਜੀ, ਇਹ ਨਹੀਂ ਵੀ ਛੰਡਾਰ ਹੈ ਨਾ ਵੀਰ ਜੀ, ਨਾ ਬਹੁਤਾ ਸਥਾਨ ਪੂਰੀ ਬਾਨੀ ਇਹ ਦਿਨ ਕੱਢਦੀ ਆ।
ਅਜੇ ਸ਼ਾਇਦ ਆਉਣਾ ਬਾਨੀ ਬੜੀ ਜੀ। ਹਾਂਜੀ ਹਾਂ,
ਨਹੀਂ ਠੀਕ ਆ ਵੀਰ ਜੀ। ਤਾਂ ਦੂਜੇ ਨੰਬਰ ਤੇ ਵੀਰ ਜੀ ਵੈੜ
ਇਹ ਵੈੜ ਵੀਰ ਜੀ ਸੂਈ ਨੂੰ ਅੱਜ ਪੰਜਵਾਂ ਦਿਨ ਜੋ, ਪੰਜਵਾਂ ਛੇਵਾਂ ਦਿਨ, ਵਛੀ ਮਗਰ ਆ, ਵਛੀ ਵਿਖਾ ਰਹੀ ਵੀ ਸਾਨੂੰ।
ਪੰਜਵਾਂ ਮਗਰ ਵਛ। ਹਾਂਜੀ। ਵੱਛੀ ਵਿਖਾਓ, ਵੱਛੀ ਵੀ ਚੰਗੀ ਬਰੀਡ ਦੀ ਹੈ ਨਾ ਵੀਰ ਜੀ, ਕਰੋਸ ਟਾਈਪ ਦੀ। ਵੇਖੋ ਵੱਛੀ ਪੰਜਵੇਂ ਦਿਨ ਦੀ ਸੂਈ ਤੇ ਕਿੰਨਾ ਦੁੱਧ ਜੋ ਵੀਰ ਜੀ ਹੁਣ ਤਿਆਰ?
ਇਸ ਟਾਈਮ ਤੇਰਾਂ ਲੀਟਰ ਦੁੱਧ ਤਿਆਰ ਹੈ।
ਤਿਆਰ ਤੇਰਾਂ ਕਿਲੋ ਦੁੱਧ ਤਿਆਰ ਆ, ਸਹੀ ਦੁੱਧ ਆ ਨਾ ਵੀਰ ਜੀ ਜਿੰਨਾ।
ਸਹੀ
ਇਹ ਨਹੀਂ ਸਤਾਰਾਂ ਅਠਾਰਾਂ ਕਹਿ ਦੇਣਾ, ਤੇਰਾਂ ਕਿਲੋ ਉਹ ਨਹੀਂ ਗੱਲ ਕਰਨੀ, ਗੱਲ ਉਹ ਕਰੋ ਜਾਂ ਚੱਲਣ ਦੀ ਆ।
ਉਹ ਨਹੀਂ ਕਹਿਣਾ, ਵੀਹ ਵੀ ਕਹਿ ਸਕਦੇ, ਉਹ ਨਹੀਂ ਕਹਿਣਾ।
ਤੇ ਆਹ ਵੇਖੋ ਥਣ ਚੱਡਾ ਵੀਰ ਜੀ, ਪੂਰਾ ਵਧੀਆ ਥਣ ਚੱਡਾ। ਕਮਾ ਲਿਆਓ ਵੀਰ ਜੀ, ਠੀਕ ਆ। ਤੇ ਤੋਰਾ ਤੂਰਾ ਵੇਖ ਲਓ, ਹੈ ਵੀ ਕਰੋਸ ਟਾਈਪ ਦੀ ਹੈ ਨਾ ਵੀਰ ਜੀ।
ਕਰਾਓ ਤੇ ਵੈੜ ਖਾਣ ਬੜਾ ਲੱਗਾ, ਚਵਾ ਬੜਾ
ਤੇ ਥਣ ਥੁਣ ਵੇਖ ਕੇ ਚਵਾ ਵਾਕਿਆ ਬੜਾ ਵੀਰ ਜੀ, ਵੱਡੀ ਵੈੜ ਹੈ ਵੀਰ ਜੀ। ਤੇ ਕੋਈ ਚੰਗਾ ਸੇਵਾ ਵਾਲਾ ਲੈ ਗਿਆ ਤੇ ਇਹ ਵੀ ਵੈੜ ਪੂਰਾ ਦੁੱਧ ਦੇਣ ਵਾਲੀ ਪੰਦਰਾਂ ਸੋਲਾਂ ਕਿਲੋ, ਨਾਲੇ ਪੰਦਰਾਂ ਸੋਲਾਂ ਕਿਲੋ ਵੀਰ ਜੀ ਦੁੱਧ ਪੂਰਾ ਵਧੀਆ ਹੁੰਦਾ ਆ।
ਪੂਰਾ ਵਧੀਆ।
ਆਹ ਵੇਖੋ ਥਣ, ਨਾਲੇ ਜਿਹੜਾ ਭਾਈ ਨਿੱਕਾ ਜਿਹਾ ਚੌਲੇ ਐ ਥਣ ਬੜਾ ਬੜਾ ਮੋਟਾ ਗੁੱਲਾ ਹੀ ਲੱਗਾ।
ਚਾਰੂ ਬੜੀ ਆ, ਸੇਵਾ ਨਹੀਂ ਕਰਦੇ ਵੀਰ ਲੋਕੀ, ਇਹਨਾਂ ਨਾਲ ਗੋਹਾ ਲਾਇਆ।
ਹਾਂਜੀ, ਚਾਹੀਦੀ ਵੀਰ ਜੀ ਨਵਾ ਧਵਾ ਕੇ ਵੇਖੋ ਕਿੱਡੀ ਚਾਰੂ ਚਾਈ, ਸੁੱਕੀ ਤੂੜੀ ਖਾਈ ਜਾਂਦੀ।
ਡੰਗਰਾਂ ਦੀ ਸੇਵਾ ਕਰਨੀ ਚਾਹੀਦੀ, ਸੇਵਾ ਕਰੀ ਦੀ ਬੜਾ ਕੁਛ ਦਿੰਦੀਆਂ ਕਰਮਾਂ ਵਾਲੀ, ਵੰਡ ਨਹੀਂ ਪੈ ਪੈਂਦਾ।
ਹਾਂਜੀ, ਇਹ ਕਿੰਨੇ ਦੇ ਦੇਣੀ ਲੱਖੇ ਵੀਰ?
ਇਹ ਬੋਲੇ ਜੋ ਮਰਜ਼ੀ ਕਰੀਏ।
ਹਾਂਜੀ,
ਹਾਂ ਤੇ ਨਾ ਵੈੜ ਪੰਤਾਲੀ ਹਜ਼ਾਰ ਦੀ ਦੇਣੀ, ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ। ਆਹ ਵੇਖੋ ਅੱਜ ਦਲੇਰੀਆਂ, ਪੰਤਾਲੀ ਹਜ਼ਾਰ ਦੀ ਵੀਰਾਂ ਦਾ ਵੈੜ ਦੇ ਦਾਂਗੇ।
ਹਾਂਜੀ, ਪਰ ਵੈੜ ਬੜੀ ਚੰਗੀ।
ਨਹੀਂ ਠੀਕ ਹੈ ਵੀਰ ਜੀ। ਤੀਜੇ ਨੰਬਰ ਤੇ ਵੀਰ ਜੀ ਮਹੀਂ ਦੀ ਡਿਟੇਲ।
ਇਹ ਵੀਰ ਜੀ ਜਮਾਂਦਰੂ ਮਹੀਂ ਦੋ ਥਣੀ, ਦੋ ਥਣ ਮਹੀਂ ਦੇ ਜਮਾਂਦਰੂ।
ਜਮਾਂਦਰੂ ਦੋ ਥਣੀ। ਆਹ ਵੇਖੋ ਵੀਰ ਜੀ, ਜਮਾਂਦਰੂ ਹੀ ਦੋ ਥਾਣੇ। ਆਹ ਵੇਖੋ, ਤੇ ਕਿੰਨਾ ਦੁੱਧ ਹੈ ਵੀਰ ਜੀ?
ਹੁਣ ਇਸ ਟਾਈਮ ਇਹਦੇ ਥੱਲੇ ਛੇ ਕਿਲੋ ਦੁੱਧ ਆ ਤੇ ਦਸ ਫੈਂਡ ਮਹੀਂ।
ਹਾਂਜੀ, ਦਸ ਫੈਂਟ ਆ।
ਜਿਹੜਾ ਮਰਜ਼ੀ ਮੇਰਾ ਵੀਰ ਇੱਥੇ ਆਵੇ ਤੇ ਚੋਵੇ ਖੜੇ।
ਹਾਂਜੀ, ਸੂਆ ਕਿੰਨਵਾਂ ਚ ਸੂਈ ਆ?
ਸੂਆ ਸੂਈ ਤੀਜੇ ਸੂਏ ਐਰਕਾ ਹੁਣ ਸੁਣੀ ਐਰਕਾ ਵੀ ਦੋ ਮਹੀਨੇ ਹੋ ਗਏ ਵੀਰ ਜੀ, ਸੌ ਪਰਸੈਂਟ ਮੱਝ ਦੀ ਗਰੰਟੀ ਦਵਾਂਗੇ।
ਸੋਹਣੀ ਆ, ਬਣੀ ਆ ਵੀਰ ਜੀ ਗਾਂ? ਸੌ ਪਰਸੈਂਟ ਟੀਕਾ ਕਰਾਇਆ ਨਾਲ।
ਟੀਕਾ ਲੱਗਾ, ਟੀਕਾ ਲਵਾਇਆ ਇਹਨੂੰ ਤੇ ਮੱਝ ਸੂਣ ਵਾਲੀ ਨਿਕਲਦੀ ਨਿਕਲਦੀ ਹੈ।
ਹਾਂਜੀ, ਨਿਕਲਦੀ ਨਿਕਲਦੀ ਹੈ।
ਤੇ ਪਰ ਜਿੰਨੇ ਦੀ ਵੀਰ ਜੀ ਕੋਈ ਦੇਣੀ ਨਾ ਜਿਹੜੇ ਵੀਰ ਭਰਾਵਾਂ ਨੂੰ, ਹਾਂ ਉਹਦਾ ਨਾਂ ਪਚਵੰਜਾ ਹਜ਼ਾਰ ਦੀ ਮੱਝ ਦੇਣੀ ਹੈ ਤੇ ਜਦੋਂ ਮਰਜ਼ੀ ਇਹਦੇ ਪੈਸੇ ਖੜ ਸਕਦਾ ਪਚਵੰਜਾ ਹਜ਼ਾਰ ਵੀ ਮੈਨੂੰ ਲੋੜ ਪੈ ਗਈ, ਕਿਸੇ ਦੀ ਲੋੜ ਪੈ ਹੀ ਜਾਂਦੀ ਹੈ।
ਹਾਂਜੀ, ਪਚਵੰਜਾ ਹੀ, ਪਚਵੰਜਾ ਹੀ ਅੱਜ ਜਦੋਂ ਮਰਜੀ। ਨਹੀਂ, ਖੋਲ ਕੇ ਵਿਖਾ ਦਿਓ ਵੀਰ ਜੀ।
ਤੇ ਜਿੰਨੇ ਦੀ ਦੇਣੀ ਜਦੋਂ ਮਰਜ਼ੀ ਸਾਨੂੰ ਕਹੇ ਮੈਂ
ਜਮਾਂਦਰੂ ਦੋ ਥਣ ਵੀਰਾਂ ਦਾ ਪਚਵੰਜਾ ਦੀ, ਜਿਹੜਾ ਮਰਜੀ ਵੇਖੋ, ਠੰਡੀ ਸੀਲ ਸਵੱਗ ਮੱਝ ਆ ਤੇ ਜਮਾਂਦਰੂ ਦੋ ਥਣ। ਰੇਟ ਬਿਲਕੁਲ ਜਾਇਜ਼ ਕਰਤਾ ਜੋ। ਐ ਨੂੰ ਖੋਲ ਦੋ ਵੀਰ ਜੀ। ਦੋ ਥਣੀ ਜਮਾਂਦਰੂ ਹੀ। ਤਾਂ ਵੇਖੋ ਥਣ ਚੱਡਾ ਵੀਰ ਜੀ। ਹੁਣ ਤਾਂ ਚੋਈ ਚੋਈ ਚਵਾਈ ਦੀ ਵੀਡੀਓ ਵੀਰ ਜੀ, ਇਹ ਨਹੀਂ ਕੋਈ ਟਾਈਮ ਲੱਗਾ, ਘਰ ਦੀ ਸਾਡੀ ਮੱਝ ਆ ਨਾ ਵੀਰ ਜੀ।
ਚਾਰੂ ਬੜੀ ਵੀਰ ਮਹੀਂ ਹੈ, ਘਰ ਦੀ ਮੱਝ ਵੀਰ,
ਤੇ ਪੂਰੀ ਵੱਡੀ ਮਹੀਂ, ਛੋਟੀ ਨਾ ਕੋਈ ਕਵੇ, ਪੂਰੀ ਵੱਡੇ ਪੱਲੇ ਦੀ ਮਹੀਂ ਆ। ਤੇ ਵੀਰਾਂ ਦਾ ਜਦੋਂ ਮਰਜ਼ੀ ਕੋਈ ਪਚਵੰਜਾ ਹਜ਼ਾਰ ਆਪਣਾ ਦੇ ਕੇ ਤੇ ਲੈ ਜੇ ਮਹੀਂ।
ਚਾਰੂ ਬੜੀ ਖਰਾ। ਤੇ ਦੁੱਧ ਦਾ ਕੋਈ ਮੇਰਾ ਵੀਰ ਇਹ ਨਾ ਕਵੇ ਵੀ ਉਹਦਾ ਝੂਠ ਬੋਲਣ ਜਿਹੜਾ ਹੋਊਗਾ ਨਾ, ਇਹ ਮੈਂ ਦਾ ਘਿਓ ਜੋੜਿਆ ਮੈਂ ਚਾਰ ਪੰਜ ਕਿਲੋ ਤੇ ਬੜਾ ਦੁੱਧ ਬੜਾ ਵਧੀਆ ਦਾ ਘਿਓ ਬੜਾ ਹੁੰਦਾ।
ਦਸ। ਹਾਂਜੀ, ਠੀਕ ਆ ਵੀਰ ਜੀ, ਕਰ ਦਿਓ ਮਾਨਤਾਨ, ਕਰ ਦਿਓ ਥੋੜਾ ਬਹੁਤਾ।
ਮੱਝ ਮੱਝ ਸੂਣ ਵਾਲੀ ਨਿਕਲਣੀ ਹੈ, ਗਰੰਟੀ ਦਵਾਂਗੇ।
ਗਰੰਟੀ ਹਾਂਜੀ ਹੋ ਲੈਣਾ, ਆਪਣੀ ਤਰੀਕ ਲਿਖੀ ਦੋ ਮਹੀਨੇ।
ਹਾਂਜੀ, ਤਰੀਕ ਲਿਖੀ ਹੈ, ਦੋ ਮਹੀਨੇ ਹੋ ਗਏ ਮਈ ਨੂੰ, ਜਾਂ ਉਹਦੀ ਵੀ ਸੂਣ ਵਾਲੀ ਹੈ।
ਠੀਕ ਹੈ। ਜਮਾ ਜਮਾਂਦਰੂ ਮਹੀਂ ਨਹੀਂ ਲੱਭਦੀ ਵੀਰ ਜੀ ਦੋ।
ਜਮਾਂਦਰੂ ਦੋ ਥਣੀ ਫਿਰ ਮਿਲਦੀ ਵੀ ਪਹਾੜੇ ਤੇ, ਇਹ ਨਹੀਂ ਕੋਈ ਜਿਹੜਾ ਮੇਰਾ ਵੀਰ ਆਨਲਾਈਨ ਹੀ ਲਊਗਾ ਨਾ, ਉਹਨੂੰ ਸ਼ਾਮਾਂ ਨੂੰ ਚਵਾਈ ਦੀ ਮੈਂ ਏਦਾਂ ਧਾਰ ਦੇ ਕੇ ਬਹਿ ਜਾਊਂਗਾ ਤੇ ਪਸਮ ਪੈਂਦੀ ਹੈ।
ਹਾਂਜੀ ਹਾਂਜੀ, ਚਲੋ ਠੀਕ ਹੈ।
ਹਾਂਜੀ,
ਤੇ ਵੀਰ ਜੀ ਚੌਥੀ ਮਹੀਂ ਦੀ ਡਿਟੇਲ।
ਇਹ ਵੀਰ ਜੀ ਮੱਝ ਸੂਈ ਦੂਜੇ ਸੂਏ ਸੂਈ ਝੋਟੀ, ਕੱਟੀ ਮਗਰ ਸੂਈ ਨੂੰ ਅੱਜ ਚੌਥਾ ਤੇ ਪੰਜਵਾਂ ਦਿਨ ਹੈ, ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਆਓ ਕੱਟੀ। ਹਾਂਜੀ
ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਤੇ ਨੌ ਲੀਟਰ ਮਹੀਂ ਥੱਲੇ ਬੋਲਾ, ਨੌ ਲੀਟਰ।
ਹਾਂਜੀ, ਨੌ ਲੀਟਰ। ਦੂਜਾ ਸੂਆ, ਚਵਾਈ ਚ ਵੀ ਐ ਵਧੀਆ ਲੱਗੀ,
ਦਵਾਈ ਬਹੁਤ ਵਧੀਆ, ਰੂਮ ਵਰਗੀ ਭਾ
ਰੂਮ ਵਰਗੀ ਧਾਰ ਹੈ ਵੀਰਾਂ ਦਾ। ਨੌ ਕਿਲੋ ਕੋਈ ਬੋਲਾ ਲਾ ਲੈ ਦੁੱਧ। ਤੇ ਥਣ ਚੱਡਾ ਇਹਦਾ ਵੀ ਚੈੱਕ ਕਰੋ, ਬਹੁਤ ਹੀ ਵਧੀਆ ਥਣ ਚੱਡਾ ਲੱਗਾ ਜੋ। ਇੱਧਰ ਵੇਖੋ, ਕੁਆਲਿਟੀ ਕੁਆਲਿਟੀ ਚੈੱਕ ਕਰੋ। ਤੇ ਹੈ ਵੀ ਐ ਬੇਲ ਦੀ ਲੰਮੀ ਵੱਡੀ ਵੱਡੀ ਝੋਟੀ ਹੈ ਨਾ ਵੀਰ ਜੀ।
ਵੇਲ ਦੀ ਬੜੀ ਵੱਡੀ ਮੱਝ ਜੀ।
ਆਹ ਵੇਖੋ, ਛੋਟੀ ਨਹੀਂ ਆ ਪੂਰੀ। ਆਹ ਵੇਖੋ,
ਡੰਗਰਾਂ ਦੀ ਡੰਗਰ ਵੀ ਵੇਖਿਆ ਕਰੋ, ਡੰਗਰਾਂ ਦੀਆਂ ਆਦਤਾਂ ਵੀ ਵੇਖਿਆ ਕਰੋ।
ਆਦਤਾਂ ਵੀ ਵੇਖਿਆ ਕਰੋ। ਠੀਕ ਨਹੀਂ, ਸਹੀ ਗੱਲ ਵੀਰ ਜੀ, ਆਦਤਾਂ ਆਦਤਾਂ ਮੂੰਹ ਨਹੀਂ ਫੜਾਉਂਦੀਆਂ ਕਈ।
ਕਈਆਂ ਡੰਗਰਾਂ ਦੀਆਂ ਆਦਤਾਂ ਬੜੀਆਂ ਮਾੜੀਆਂ ਹੁੰਦੀਆਂ ਨੇ, ਮੂੰਹ ਨਹੀਂ ਖਾਂਦੀਆਂ।
ਹਾਂਜੀ, ਤੇ ਮਹੀਂ ਵੀ ਇਦਾਂ ਦੀ ਦੁੱਧ ਦਿੰਦੀ ਹੈ ਵੀਰ ਜੀ, ਬੇਲ ਬੂਲ ਦੀ ਚੰਗੀ ਹੋਵੇ ਤੇ ਕਰਤੂਤ ਵਾਲੀ ਹੋਵੇ।
ਨਸਲ ਦਾ ਵੀਰ ਡੰਗਰ
ਇੱਧਰ ਵੇਖੋ।
ਭਰੇ ਭਾਗ ਦੇ ਵਿੱਚ ਖਲੋਨੇ ਆਪਣੇ ਵੱਲੋਂ ਤਾਂ ਪੂਰਾ ਵਧੀਆ ਡੰਗਰ। ਜਦੋਂ ਵੀਰ ਜੀ ਅਸੀਂ ਲੱਖ ਰੁਪਈਆ ਕਿਤੇ ਘਰ ਦਿੰਦੇ ਨਾ, ਪੂਰਾ ਡੰਗਰ ਵੇਖ ਕੇ, ਖੁੱਲੇ ਲੇਵੇ ਦਾ ਦੁੱਧ ਦਾ ਡੰਗਰ, ਸਾਰੇ ਅੰਗ ਵੇਖਣੇ ਪੈਂਦੇ ਆ।
ਹਾਂਜੀ, ਵੇਖਣੇ ਪੈਂਦੇ ਵੀਰ ਜੀ, ਕਾਹਲੀ ਨਹੀਂ।
ਅਗਲਾ ਵੀ ਫਿਰ ਜਿਹਨੇ ਲੱਖ ਰੁਪਈਆ ਵੀਰ ਲਾਉਣਾ ਨਾ, ਉਹਨੇ ਸਾਰਾ ਕੁਝ ਵੇਖਣਾ।
ਹਾਂਜੀ,
ਲੈ ਤੇ ਜਾਂਦੇ ਕਈ ਵੀਰ ਭਰੋਸਾ ਕਰਕੇ, ਕਈਆਂ ਨੂੰ ਜਾਣ ਬੰਦੇ ਨਹੀਂ ਪਤਾ, ਇਹ ਨਹੀਂ ਵੀ ਲੱਖ ਇੱਕ ਦਸ ਵੀਹ ਹਜ਼ਾਰ ਰੁਪਈਆ ਖਰਚਾ ਹੋਵੇ, ਦੁੱਧ ਪੰਜ ਛੇ ਕਿਲੋ ਦਵੇ।
ਹਾਂ, ਫਿਰ ਧੋਖੇ ਨਹੀਂ ਪਤਾ। ਨਹੀਂ ਵੀਰ ਜੀ, ਹੁਣ ਤਾਂ ਗਲਤ ਹੋਣ ਡਿਆ ਕੰਮ, ਆਨਲਾਈਨ ਵੀ ਗਲਤ ਬੜਾ।
ਡੰਗਰ ਪੂਰਾ ਅਗਲੇ ਨੂੰ ਟਣਕਾ ਕੇ ਸਾਫ਼ ਡੰਗਰ ਦਵੇ, ਜਾਇਜ਼ ਦਵੇ।
ਜਾਇਜ਼ ਦਵੇ।
ਹਾਂਜੀ, ਇਹਦਾ ਮੁੱਲ ਦੱਸ ਦਈਏ, ਮੁੱਲ ਨੱਬੇ ਤੇ ਦੋ ਹਜ਼ਾਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ, ਹੋਰ ਹਜ਼ਾਰ ਛੱਡ ਦਾਂਗੇ, ਸਤਾਸੀ ਹਜ਼ਾਰ ਦੀ।
ਤਾਂ ਉਹ ਝੋਟੀ ਵੀਰ ਜੀ ਹੈ ਹੀ ਹੈ ਨਾ ਜੀ, ਮੁੱਲ ਦੱਸ ਦਿਓ। ਹਾਂਜੀ, ਅਠਾਸੀ ਹਜ਼ਾਰ, ਅਠਾਸੀ ਹਜ਼ਾਰ ਜੀ। ਆ ਵੇਖ, ਸਤਾਸੀ ਦੀ ਦੇ ਦਾਂਗੇ, ਪਰ ਆ ਥਣ ਚੱਡਾ ਤੇ ਸਾਫ ਬਿਲਕੁਲ ਆ ਵੀਰ ਜੀ।
ਸਾਫ ਝੋਟੀ ਵੀਰੇ ਦੀ, ਐਡੀ ਤੋਕੜ ਗੱਭਣ ਕੋਈ ਝੋਟੀ ਹੋਵੇ ਨਾ, ਸੱਠ ਪੈਂਹਠ ਹਜ਼ਾਰ ਦੀ ਤੋਕੜ ਝੋਟੀ ਵੇਚ ਦੀ ਹੈ।
ਹਾਂਜੀ, ਚਲੋ ਠੀਕ ਹੈ ਵੀਰ ਜੀ।
ਬਾਕੀ ਉਹ ਝੋਟੀ ਆਈ ਆਪਣੇ ਕੋਲ ਤਾਜੀ ਸੂਈ ਆ, ਤੇ ਇੱਕ ਦੋ ਦਿਨ ਸੇਵਾ ਕਰੀ ਇਹਦੀ।
ਹਾਂਜੀ, ਚਲੋ ਦਿਹਾੜੀ ਸੇਵਾ ਕਰ ਲੈਂਦਾ। ਚਲੋ ਠੀਕ ਹੈ ਵੀਰ ਜੀ, ਸਤਿ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।